ਨਾਨੇ ਗੋਰੀਏ। ਖੱਟਿਆ ਕਮਾਇਆ।
ਤੇਰੀ ਝੋਲੀ ਪਾਇਆ।
ਅੱਧਾ ਤੇਰੇ, ਅੱਧਾ ਮੇਰੀ ਪੰਮੀ ਦੇ, ਅੱਧੀਆਂ ਮੇਰੀਆਂ ਭੈਣਾਂ ਦੇ, ਸਾਰਿਆਂ ਦੇ ਝੋਲੀ ਪਾਇਆ। ਮਾਂਹ ਤਾਂ ਉੱਗ ਗਿਆ ਏ। ਹੈਂ? ਮਾਂਹ ਹਰੇ ਹੋ ਗਏ ਆ ਵੇ। ਮਾਂਹ ਤਾਂ ਹਰੇ ਹੋ ਗਏ।
ਦੱਬ ਦੋ।
ਤੂੰ ਨਾ ਬੋਲਿਆ ਕਰ ਯਾਰ, ਹੁਣ ਉਹ ਗੱਲ ਨਹੀਂ ਰਹੀ ਪਹਿਲਾਂ ਵਾਲੀ ਤੇਰੇ 'ਚ। ਪਹਿਲਾਂ ਵਾਲੀ ਬੜਕ ਨਹੀਂ ਰਹੀ ਤੇਰੀ ਬਾਬਾ। ਬਾਬਾ, ਪਹਿਲਾਂ ਵਾਲੀ ਬੜਕ ਨਹੀਂ ਰਹੀ ਤੇਰੀ। ਤੇ ਹੁਣ ਮਾਮੇ ਨੂੰ ਚਾਅ ਵਾ ਲੱਡੂ ਦਾ। ਕੁਛ ਨਹੀਂ ਮਾਮਾ।
ਸਾਰੀ ਦਿਹਾੜੀ ਲੱਡੂਆਂ ਤੇ ਹੀ ਲੱਗਿਆ ਹੋਇਆ।
ਇਹਦਾ ਉਹ ਗੱਲ ਹੋ ਗਈ।
ਅਮਰੀਕਾ ਵਾਲਾ ਸਾਰੀ ਦਿਹਾੜੀ ਲੱਡੂ।
ਇੱਕ ਲੱਡੂ ਖਾਧਾ, ਉਹੀ ਸੁਣਾਉਣ ਲੱਗ ਗਏ ਉਹ।
ਇਹ ਕਹਿੰਦਾ ਵੀ ਮੈਂ ਭੈਣ ਦਾ
ਮੌਕੇ ਤੇ ਸੁਣਾਉਣ ਲੱਗ ਗਏ, ਐ ਨਹੀਂ ਵੀ ਮਠਿਆਈ ਦੇਈਏ, ਲੱਡੂ ਨੇ ਸਾਰਤਾ।
ਹਾਂ, ਉਹ ਕਰਨਾ।
ਇੱਥੇ ਹੀ 5 ਮਿੰਟ।
ਕੀ ਕਰਨਾ ਕੰਗਣਾ? ਇੱਥੇ ਗਰਮੀ ਬਾਹਲੀ ਆ।
ਪਤਾ ਲੱਗੇ ਗਰਮੀ ਦਾ ਵਿਆਹ ਹੈ।
ਲੈ। ਚੱਲ ਭੈਣੇ ਨੱਚ। ਭੈਣਾਂ ਨੂੰ। ਆ ਜਾਓ ਵੀ ਕੰਗਣਾ ਖੇਡ ਕੇ ਕੰਗਣਾ। ਗਰਮੀ 'ਚ ਬਹਾ ਲਿਆ ਭੈਣੇ ਨੇ ਵੀ। ਓਏ ਐਂ ਕਰੋ, ਉਹ ਗੇਟ ਉਹ ਖੋਲ੍ਹ ਕੇ ਉੱਥੇ ਬਹਿ ਜਾਓ ਯਾਰ, ਬਾਹਲੀ ਗਰਮੀ ਆ, ਡਿੱਗ ਪਊ ਕੋਈ। ਓਏ ਉਹੀ ਤਾਂ ਗੱਲ ਆ, ਇੱਥੇ ਬੈਠੋ ਯਾਰ।
ਸਾਰਾ ਕੁਝ ਪਰੇ ਹੋ ਜਾਣਾ, ਮਿੰਟ ਵੱਜਣਾ।
ਹਾਂ। ਇਹ ਇੱਥੇ ਨਚਾ ਲਓ। ਆ ਲਿਆ, ਸਾਫ਼ ਕਰ ਲਓ ਇੰਨਾ ਕੁ। ਬਾਹਰ ਤਾਂ ਬਾਹਲੀ ਗਰਮੀ ਆ। ਓ ਭੈਣੇ, ਬਾਹਲੀ ਗਰਮੀ ਆ, ਟਾਈਮ ਬਹੁਤ ਲੱਗ ਜਾਣਾ ਉਹਨੂੰ। ਚਲੋ ਆ ਜਾਓ ਕਰਾਂ ਫਿਰ। ਕੱਸ ਲਾ ਬਾਈ ਢੋਲਕੀ ਕਰਾਂ ਹੁਣ। ਅੱਧੀ ਤਾਂ ਬਾਬੇ ਦੀ ਸੁੱਜੀ ਪਈ ਆ। ਹਾਂ। ਬਾਈ ਨਾਲ ਹੀ ਕੱਟ ਦੇ ਤੂੰ ਵੀ ਢੋਲਕੀ, ਨਾਲ ਹੀ ਕੱਟ ਦੇ। ਆ ਟੈਟ ਆ ਵਾ ਢੋਲਕੀ। ਨਾਨੇ ਗੋਰੀਏ।
ਅੰਜਲੀ ਨੂੰ ਬੁਲਾ। ਕੀ ਹੋ ਗਿਆ?
ਵੱਡੀ ਆ ਇਹ, ਆ ਦੇ ਆ। ਇਹ ਤਾਂ ਦਿਖਦੀ ਆ।
ਛੱਲਾ ਆ ਲਾ ਦੇ।
ਕਿੱਥੇ ਆ? ਓ ਰੇਸ਼ਮਾ, ਰਿੰਗ ਕਿੱਥੇ ਆ? ਰਿੰਗ।
ਰਿੰਗਾਂ ਦੇ ਵਿੱਚ ਤਾਂ ਤੇਰੇ ਕੋਲ ਆ।
ਚਲੋ ਬਈ।
1, 2, 3। ਤੂੰ ਇੱਧਰ ਨਹੀਂ ਆਉਣਾ ਕੁੜੀਏ।
ਉਹ ਨਹੀਂ, ਆਏਂ ਨਹੀਂ ਹੁੰਦਾ, ਇਹ ਤਾਂ ਸਾਰੇ ਪਾਸੇ ਹੀ ਹੁੰਦਾ ਹੁਣ। ਇਹ ਫੇਰ ਕੀ ਗੱਲ ਹੋ ਗਈ?
ਤਿੰਨ ਨੰਬਰਾਂ ਦੇ ਵਿੱਚ ਵਿੱਚ ਲੱਭਣੀ ਆ।
ਉਹਦਾ ਜਿਹੜੇ ਜਿਹੜੇ ਪਾਸਿਓਂ ਮਰਜ਼ੀ ਲੱਭ ਲਓ, ਤੁਹਾਡੀ ਇੱਛਾ।
1, 2, 3।
ਹੈ ਹੀ ਨਹੀਂ ਓਏ, ਹੈ ਹੀ ਨਹੀਂ। ਆ ਲੈ।
ਚਲੋ ਲੱਭੋ।
ਹੁਣ ਤਾਂ ਵਿੱਚ ਹੀ ਆ ਓਏ।
ਹੌਲੀ, ਹੌਲੀ, ਹੌਲੀ।
ਹੌਲੀ ਓਏ, ਹੌਲੀ ਓਏ, ਵਿੱਚ ਹੀ ਆ। ਆਹ ਧੋਖਾ ਕਰਿਆ ਜਾਣ ਕੇ, ਇੱਧਰ ਧਰੀ ਆ।
ਆ ਗੰਢਾਂ ਤਾਂ ਖੁਲ੍ਹਾਓ ਹੁਣ।
ਹਾਂ, ਚਲੋ ਬਸ ਕਰਨਾ, ਖੋਲੋ ਹੁਣ।
ਨਹੀਂ, ਧੋਖਾ ਕਰਿਆ ਇਹ ਤਾਂ ਬਈ।
ਧੋਖਾ ਕਰਿਆ।
ਤਿੰਨ ਵਾਰੀ ਹੋਣਾ, ਤਿੰਨ ਵਾਰੀ।
ਹਾਂ।
ਤਿੰਨ ਵਾਰੀ ਹੋਊ ਅਜੇ।
ਅਜੇ ਤੱਕ ਕਰ ਇੰਦਰ ਜਿੱਤ ਗਿਆ।
ਹੌਲੀ। ਛੋਟਾ ਲਿਆ ਥਾਲ ਯਾਰ।
ਹੋਰ ਯਾਰ, ਇਹ ਤਾਂ ਇੱਦੋਂ ਵੀ ਛੋਟਾ ਲੈਂਦੇ ਸੀ।
ਕੋਈ ਤਾਂ ਲੱਭੂਗਾ।
ਹਿੰਮਤ ਨਾਲ।
ਨਹੀਂ ਓਏ, ਹੈ ਨਹੀਂ ਗੀ ਇਹ।
ਆਹ ਤਾਂ ਗਲਤ ਗੱਲ ਆ। ਸੁਮਨ ਵਾਲੇ ਪਾਸੇ ਚੜ੍ਹਤੀ। ਉਧਰ ਆ।
ਓਏ, ਦੋ ਵਾਰੀ।
ਅਰ ਕੀ ਪਹਿਲੀ ਵਾਰ ਛੱਡ ਦੇ।
ਹੱਥ ਮਾਰਦਾ ਪਰਾਤ 'ਚ।
ਮੇਰਾ ਹੱਥ ਵੱਡਾ।
ਓ ਤੂੰ ਦੋ ਉਂਗਲਾਂ ਮਾਰ। ਓਏ ਪੱਖਾ ਕਰ ਦੋ ਇੱਧਰ, ਬੌਂਦਲ ਜੋ ਨਵੀਂ ਵਿਆਹੀ ਤੋਂ ਆ, ਤੋਂ ਆਪ ਤੇ ਕਦੇ ਲਾਇਆ। ਇੱਧਰ ਮੋੜ ਦੇ। ਹੁਣ ਇੱਧਰ ਕੱਲਾ ਰਸੋਈ ਚ।
ਲਾ ਲਓ ਆਂਟੀ ਇੱਧਰ ਨੂੰ, 5 ਕੁ ਮਿੰਟ ਫੇਰ ਲਾ ਲਿਓ।
ਲਾਸਟ ਚਾਂਸ ਆ, ਜਿਹਦੀ ਲੱਗ ਆ ਉਹੀ ਚੱਕ ਸਕਦਾ।
ਉਹ ਦੇ, ਉਹ ਦੇ। ਤੇਜ਼ੀ ਕਰ ਗਏ ਤਾਂ ਇਹ ਜਾਣ ਕੇ।
ਚੱਲ ਚੱਲ ਪਾ ਹੁਣ ਬਸ।
ਉਧਰ ਹਵਾ ਪੈ ਗਈ ਨਾ ਥੋੜ੍ਹੀ ਜਿਹੀ, ਤਾਂ ਚੱਲ ਪਈ ਭਰਜਾਈ।
ਇਹਦਾ ਹੀ ਪਾਸਾ ਲੈ ਗਏ।
ਜਾਣ ਕੇ ਸੁੱਟਤੀ ਉੱਧਰ। ਹਾਂ।
ਪੈ ਗਈ ਨਾ ਥੋੜ੍ਹੀ ਜਿਹੀ, ਤਾਂ ਚੱਲ ਪਈ। ਉਧਰ ਮਾਮਾ ਹੈਲਪ ਕਰ ਗਿਆ।
ਮਾਮਾ ਦਗਾ ਕਮਾ ਗਿਆ।
ਅਮਰੀਕਾ ਨੇ ਸਾਥ ਦਿੱਤਾ।
ਗਾਨਾ ਖੋਲੋ, ਚਲੋ। ਵਾਰੀ ਤਾਂ ਹੁਣ ਆਉਣੀ ਆ ਰੇਸ਼ਮਾ।
ਉਹਦਾ ਖੋਲ੍ਹ ਦੇਣੇ ਆ, ਛੱਡਣੇ ਆ।
ਉਹ ਨਹੁੰ ਦਾ ਏਡੇ ਏਡੇ ਲਵਾਈ ਫਿਰਦੇ ਆ, ਹੱਥ ਕੀ ਦੰਦਾਂ ਵਰਗੇ।
ਇਹਦਾ ਤੁਸੀਂ ਕਰਾ ਕੇ ਲਿਆਂਦੇ ਆ।
ਪੰਗੇ ਆ।
ਉਹਦਾ
ਨਹੀਂ, ਨਹੀਂ, ਉਹਨੇ ਨਹੁੰ ਨੇ ਛੇਤੀ ਖੋਲ੍ਹ ਦੇਣੀ ਆ।
ਇਹਨੇ ਮੈਨੂੰ ਦੱਸਤਾ ਸੀ। ਨਹੀਂ, ਨਹੀਂ, ਇਹਨੇ ਦੱਸਿਆ ਵਾ ਵੀ ਮੈਂ ਖੋਲ੍ਹਤੀਆਂ ਸੀ, ਢਿੱਲੀਆਂ ਕਰੀਆਂ ਪਹਿਲਾਂ।
ਮੈਂ ਕਦੋਂ ਦੱਸਿਆ?
ਮੈਨੂੰ ਪਤਾ ਕੀਤੀਆਂ, ਮੈਨੂੰ ਪਤਾ।
ਫਿਰ ਇੱਧਰ ਮੈਂ ਬੰਨ੍ਹਿਆ ਹੋਇਆ, don't worry, ਆ ਜਾ।
ਹਾਂ।
ਉਹ ਤਾਂ ਮੈਂ ਇੰਨਾ ਟਾਈਟ ਕਰਕੇ
ਨਹੀਂ, ਉਹ ਤਾਂ ਰਾਤ ਇੰਦਰ ਕਹਿੰਦਾ।
ਕਿਹੜਾ ਇਹਨੇ ਪਹਿਲਾਂ ਖੋਲ੍ਹਣਾ ਸੂਈ ਨਾ, ਮੈਨੂੰ ਪਤਾ।
ਆਹ ਸਿੰਗਲ ਨਾਲ ਖੋਲੂ ਇੰਦਰਜੀਤ, ਉਹ ਡਬਲ ਨਾਲ।
ਕੱਲ ਤੱਕ।
ਬੋਲੋ ਸਾਰੇ ਜਣੇ, 3।
ਇੱਕ, ਦੋ, ਤਿੰਨ ਕਹੋ।
ਦੋ,
ਚਾਰ ਪਹਿਲਾਂ ਲਾ ਲੈ।
ਆਲੇ।
ਲੋ ਲੋ ਲੋ, ਦੰਦ ਨਹੀਂ, ਦੰਦ ਨਹੀਂ, ਦੰਦ ਨਾਲ ਤਾਂ ਗੁੱਟ ਵੱਢ ਦੇ।
ਚੱਲ ਹੁਣ ਤੂੰ ਓਨੀ ਦੇਰ ਉਹਦਾ ਵੀ ਖੋਲ ਪਹਿਲਾਂ।
ਨਹੀਂ, ਆਹ ਤਾਂ ਖੋਲਣ ਦੋ।
ਨਹੀਂ, ਉਹਨੂੰ ਖੋਲਣ ਦੇ ਪਹਿਲਾਂ।
ਖੁੱਲੇ ਹੀ ਨਹੀਂ ਅਜੇ ਤਾਂ।
ਪਹਿਲਾਂ ਇਹਦਾ ਖੋਲ।
ਹੁਣ 11 ਤਾਂ ਗਿਣੇ ਨਹੀਂ ਆ, 7 ਦੀ ਤੁਸੀਂ ਤਾਂ ਇਹਨੂੰ ਰੈਸਟ ਦਵਾਤੀ।
ਚੱਲ ਕੋਈ ਨਹੀਂ। 8।
8।
9।
ਓਏ, ਇਹਦਾ ਤੁਸੀਂ ਤਾਂ ਸਾਥ ਦਿੰਦੇ ਹੋ।
10, 11।
ਲਿਆ ਬਈ।
ਚੱਲ ਖੋਲ ਲਾ। ਬੌਂਦਲ ਗਈ ਮਾਮਾ, ਪੱਖਾ ਕਰ ਦੇ। ਇਹ ਨਹੀਂ ਖੁੱਲਣੀ। ਇਹ ਨਹੀਂ ਖੁੱਲਣੀ।
ਇਹ ਤਾਂ ਗੋਲ ਗੰਢ।
ਇਹ ਨਹੀਂ ਖੁੱਲਣੀ। ਇਹਦਾ ਮੰਤਰ ਆ ਰਹੀ
ਕੱਲ ਮੈਨੂੰ ਉੱਥੇ ਕੋਈ ਕੌਣ ਕਹਿੰਦਾ ਸੀ?
ਆ ਲੈ, ਆ ਲੈ, ਜੂਟੇਗਾ ਯਾਰ, ਦੰਦ ਲਾਉਂਦੇ ਆ।
ਇਹਨੂੰ ਪਤਾ ਵੀ ਡਾਕਟਰ ਕੋਲੇ ਬੈਠਾ ਦੰਦਾਂ ਵਾਲਾ।
ਦੰਦ ਹੀ ਪੱਟੂ ਕੋਈ ਗੱਲ।
ਇੱਕ ਹੱਥ ਨਾਲ ਅੰਦਰ।
ਏ।
ਦੰਦਾਂ ਨਾਲ ਸਾਡਿਆਂ ਨਹੀਂ। ਉਹਨੇ ਦੰਦ ਵੀ ਲਾਏ ਆ ਨਾਲ, ਦੰਦ ਵੀ ਲਾਏ ਆ।
ਉਹਦੇ 32 ਦੰਦ
ਹੈਂ? ਉਹੀ ਤਾਂ ਗੱਲ ਆ।
ਚਾਰ। ਓਏ ਓਏ।
ਆ ਕੀ ਆ ਓਏ?
ਨਾ, ਨਾ।
ਬੈਠੋ।
ਓਏ, ਇਹਦੀ ਆਵਾਜ਼ ਨੂੰ ਕੀ ਹੋ ਗਿਆ?
ਸਾਰੇ ਜਣੇ ਬੈਠੋ। ਓਏ, ਇਹਦਾ ਬੈਠੋ।
ਉਹ ਹੋਰ ਵੀ ਕੋਈ ਨੇੜੇ ਆ, ਪਹਿਲੇ ਇੱਥੇ ਆ ਜਾ।
ਆਜੋ ਵੀ ਆਜੋ।
ਓਏ, ਇੱਥੇ ਹੋ ਜਾਓ, ਇੱਥੇ ਹੋ ਜਾਓ। ਰੇ ਮਾ ਉੱਠ ਕਰੀ ਇਹਨੂੰ।
ਹਾਂ।
ਸਾਰੇ ਬਾਰੇ।
ਖੱਟਿਆ ਕਮਾਇਆ ਤੂੰ ਕਿ ਤੇਰੀ ਝੋਲੀ ਪਾਇਆ।
ਇਹ ਮੁੜ ਕੇ ਤੁਹਾਨੂੰ ਚਾਹ
ਪੰਜ ਵਾਰੀ ਪਾਉਣਾ, ਪੰਜ ਵਾਰੀ।
ਥੋੜੇ ਥੋੜੇ ਕਰਕੇ ਪੰਜ ਵਾਰੀ।
ਖੱਟਿਆ ਕਮਾਇਆ।
ਹਾਂ।
ਤੇਰੀ ਝੋਲੀ ਪਾਇਆ।
ਅੱਧਾ ਤੇਰੇ, ਅੱਧਾ ਮੇਰੀ ਪੰਮੀ ਦੇ, ਅੱਧਾ ਮੇਰੀਆਂ ਭੈਣਾਂ ਦੇ, ਸਾਰਿਆਂ ਦੇ ਝੋਲੀ ਪਾਇਆ।
ਹਾਂ। ਹਾਂ, ਆਹ ਗੱਲ ਬਣੀ ਆ ਸਹੀ। ਐਂ ਤਾਂ ਮੁੰਡਾ ਬਰੋਬਰ ਵੰਡਦਾ ਯਾਰ ਹਨਾ।
ਤੇਰੀ ਝੋਲੀ ਪਾਇਆ। ਖੱਟਿਆ ਕਮਾਇਆ, ਆਹ ਸਾਰੇ ਲੁੱਟ ਕੇ ਲੈ ਗਈ ਓਏ।
Happy married life, enjoy the life.
ਮਿਜਰੀ ਜੀ ਰੱਖ ਲੈ, ਕੰਮ ਆਉਂਦੀ ਗੱਲ। ਉਹ ਪਿੰਡੋਂ ਟੱਪ ਗਏ।
ਅੱਛਾ, ਵੀ ਪਿੰਡੋਂ ਆਪ ਟੱਪ ਕੇ ਆਪਾਂ।
ਹਾਂ, ਹਾਂ, ਹੱਥ ਟੱਪ।
ਇਹ ਠੇਕੇ ਕੋਲੇ, ਹਾਂ, ਠੇਕੇ ਕੋਲੇ ਸੁੱਟਿਆ ਵਾ।
ਠੇਕੇ ਕੋਲੇ।
ਉਹ ਠੇਕੇ ਦੇ ਗੇਟ ਤੇ ਹੀ ਬੰਨ੍ਹਿਆ ਵਾਂਗੇ।
ਹਾਂ।
ਵੇਖ ਲੈ ਖੁਸ਼ੀਆਂ ਡਾਢੇ ਦੋਹਾਂ ਦੇ ਟੱਬਰ ਸਾਡੇ, ਲੱਖਾਂ ਚੋਂ ਇੱਕ ਬੇਬੇ ਨੂੰ ਜਵਾਈ ਕਹੀਂ ਤੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ ਪੱਗ ਤੇ ਲਾ ਸਿਹਰਾ ਨੀ, ਆ ਜਾ ਨੀ ਰੌਸ਼ਨ ਕਰ ਦੇ ਆ ਕੇ ਘਰ ਮੇਰਾ ਨੀ, ਆ ਜਾ ਨੀ ਰੌਸ਼ਨ ਕਰ ਦੇ।
ਤਾੜੀਆਂ ਮਾਰੋ ਨੀ।
ਤਾੜੀਆਂ ਮਾਰੋ, ਮਾਰੀ ਮਾਰੀਆਂ।
ਵੇਖ ਲੈ ਛੋਟੇ ਤੋਂ ਨਾ ਜਾਂਦੀ ਖੁਸ਼ੀ ਸਾਂਭੀ ਨੀ, ਭੈਣਾਂ ਦੇ ਪੈਰ ਨਾ ਲੱਗਦੇ, ਮਿਲ ਗਈ ਆ ਭਾਬੀ ਨੀ। ਰੱਬ ਦਾ ਹੈ ਰੂਪ ਆ ਦੋਨੇ, ਸੱਸ ਸਹੁਰਾ ਤੇਰਾ ਨੀ। ਰਸਮਾਂ ਨਾਲ ਵਿਆਹੁਣ ਆ ਗਿਆ, ਪੱਗ ਤੇ ਲਾ ਸਿਹਰਾ ਨੀ।
ਹੁਣ ਤਾਂ ਵਿਆਹ ਕੇ
ਆ ਜਾ ਨੀ ਰੋਸ਼ਨ ਕਰ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ। ਉਦੋਂ ਦੇ ਨਾਲ ਆ ਮੇਰੇ ਸਾਲਾਂ ਸੀ ਚਾਰਾਂ ਦਾ, ਕੱਲ੍ਹ ਦਾ ਹੀ ਨੱਚੀ ਜਾਂਦਾ ਢੋਲਾ ਮੇਰੇ ਯਾਰਾਂ ਦਾ, ਡੀਜੇ ਤੇ ਖੌਰੂ ਪਾਉਂਦਾ ਢੋਲਾ ਮੇਰੇ ਯਾਰਾਂ ਦਾ। ਤਰਸੇਮ ਆ ਝੋਰੜਾ ਪਿੰਡ ਤੋਂ ਲਿਖਦਾ ਏ ਜਿਹੜਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ, ਪੱਗ ਤੇ ਲਾ ਸਿਹਰਾ ਨੀ। ਆ ਜਾ ਨੀ ਰੋਸ਼ਨ ਕਰ ਦੇ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ। ਫੁੱਲ ਵਰਗੀ ਭਰਜਾਈ ਮੇਰਾ
ਵੀਰ ਵਿਆਹ ਕੇ
ਲਿਆਇਆ ਨੀ।
ਨੀ ਮੇਰਾ
ਬਾਈ ਬਾਈ, ਥੋੜੀ ਢੋਲਕੀ ਹੌਲੀ।
ਵੀਰ ਮੇਰੇ ਨੇ ਕੁੜਤੀ ਦਿੱਤੀ, ਪਾਬੋ ਨੇ ਫੁਲਕਾਰੀ ਨੀ ਜੱਗ ਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਜੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਜੀ ਪਾਬੋ।
ਆਹ ਮੁੰਡੇ ਦਾ ਵੀ ਕਰਨਾ ਯਾਰ ਆਪਾਂ।
ਇਹਦਾ ਤਾਂ ਯਾਰ
ਜਿਹੜਾ ਲੱਡੂ ਖਾ ਲੈਂਦਾ ਭਾਈ ਉਹ ਵੀ।
ਓਏ, ਇਹਦੇ ਹੱਥ ਧਰੋ, ਇਹਦੇ ਹੱਥ ਧਰੋ। ਭਾਬੀ, ਭਾਬੀ, ਇਹਦੇ ਹੱਥ ਧਰੋ ਸਿਰ ਤੇ।
ਚਾਰ ਹੀ ਹੱਥ।
ਬੋਲੇ।
ਮਾਂਹ ਕੱਢ ਕੇ ਆਈ ਹੁਣ।
ਉਹ ਕੱਢਿਆ ਹੋਇਆ ਭਰਾ।
ਕੱਢਿਆ ਹੋਇਆ, ਮੀਂਹ ਆ ਜਾਊਗਾ।
ਗਰਮੀ ਨਾਲ ਬੋਲਦੇ। ਛੋਟੀ ਗਾਂ ਕਾਹਦੇ ਦੇ ਸਾਡੇ ਚਾਰ ਰਹਿ ਗਏ, ਕੋਈ ਗੱਲ ਨਹੀਂ। ਉਹ ਕਿਹੜੇ ਪਰਨਾਲੇ ਚ? ਚਾਰ ਪਿੰਡ।
ਕਿਹੜੇ ਪਰਨਾਲੇ ਚ?
ਓਏ ਮਾਂਹ ਦਾ ਹੋ ਗਿਆ ਏ।
ਹੈਂ?
ਮਾਂਹ ਹਰੇ ਹੋ ਗਏ, ਆ ਦੇ, ਆ ਦੇ। ਮਾਂਹ ਤਾਂ ਹਰੇ ਹੋ ਗਏ।
ਦੱਬ ਦੋ, ਉਹ ਕੱਢ ਦੋ।
ਦੱਬ ਦੋ।
ਉਹ ਦੱਬ ਦੇ, ਆਓ ਥੱਲੇ ਨੂੰ ਦੱਬ ਦੇ।
ਮਾਂਹ ਤਾਂ ਹਰੇ ਹੋ ਗਏ। ਹਰੇ ਹੋ ਗਏ ਮਾਂਹ।
ਕਿੱਦੇ ਦੱਬੇ ਜਿੰਦਰ ਓਏ?
ਆ ਦੇ, ਹਰੇ ਹੋਏ ਪਏ ਆ। ਆ ਦੇ।
ਦਿਨ ਹੋ ਗਏ।
ਆ ਦੇ।
ਆ ਕੀ ਹੋ ਗਿਆ?
ਚਲੋ ਬਈ।
ਉਹ ਇਹ ਤਾਂ ਬੰਨ੍ਹ ਕੇ ਦੱਬਦੇ ਹੁੰਦੇ ਆ।
ਓਏ ਇਹ ਤਾਂ ਖੁੱਲੇ ਹੀ ਸਾਡੇ।
ਖੁੱਲੇ ਹੀ ਦੱਬੇ ਸੀ।
ਦੱਬਦੇ।
ਨਹੀਂ, ਆਪਾਂ ਵੀ ਖੁੱਲੇ ਹੀ ਦੱਬੇ ਸੀ।
ਤਾਂ ਉਹੀ ਰੋਡ ਤੇ ਵਿੱਚ ਇੰਨੀ ਮੂਰਤੀ ਭਰ ਕੇ। ਹਾਂ। ਨਾਲੇ ਤਾਂ ਨਾਲੇ ਥੱਲੇ ਦੱਬਦੇ।
ਦੂਜੀਆਂ ਭੈਣਾਂ ਨੂੰ ਕੱਢ ਲੈਣਾ ਸੀ।
ਉਹ ਬਿੰਦਰ ਭੈਣ ਦਾ ਬਿਮਾਰ ਆ।